ਹਰ ਸਾਲ ਅਖੰਡ ਪਾਠ ਸਾਹਿਬ ਕਰਾ ਕੇ ਇਤਿਹਾਸ ਗਾਇਆ ਤੇ ਗਵਾਇਆ ਕਰੋ ਧੰਨ ਬਾਬਾ ਬੁੱਢਾ ਸਾਹਿਬ ਦਾ, ਜਿਹਦੀ ਨਿਗਰਾਨੀ ਹੇਠ ਕਰਤਾਰਪੁਰ ਬਣਿਆ, ਬਾਬਾ ਬੁੱਢਾ ਸਾਹਿਬ ਦੀ ਨਿਗਰਾਨੀ ਹੇਠ ਖਡੂਰ ਸਾਹਿਬ ਬਣਿਆ, ਬਾਬਾ ਬੁੱਢਾ ਸਾਹਿਬ ਦੀ ਨਿਗਰਾਨੀ ਹੇਠ ਗੋਇੰਦਵਾਲ ਸਾਹਿਬ ਬਣਿਆ, ਬਾਬਾ ਬੁੱਢਾ ਸਾਹਿਬ ਦੀ ਨਿਗਰਾਨੀ ਹੇਠ ਤਰਨਤਾਰਨ ਵਸਿਆ, ਅੰਮ੍ਰਿਤਸਰ ਸਰੋਵਰ ਬੌਲੀਆਂ ਬਣੀਆਂ ਤੇ ਬਾਬਾ ਬੁੱਢਾ ਸਾਹਿਬ ਦੀ ਨਿਗਰਾਨੀ ਹੇਠ ਹਰਗੋਬਿੰਦਪੁਰ ਵਸਿਆ। ਇਹੋ ਜਿਹੀ ਹਸਤੀ ਕਿਹੜੀ ਹੈ? ਇੱਕ ਸੌ ਪੱਚੀ ਸਾਲ ਦੀ ਉਮਰ, ਇੱਕ ਸੌ ਬਾਰਾਂ ਸਾਲ ਸੇਵਾ ਕਰ ਗਿਆ। ਜੱਟਾਂ ਕੋਲ ਫਿਰ ਕੋਲ ਹੈ ਹੀ ਨਹੀਂ ਵੀ ਮਨਾਈਏ ਕਿਹਦਾ। ਤੇ ਬਾਬਾ ਬੁੱਢਾ ਸਾਹਿਬ ਕਿਤੇ ਛੋਟਾ ਸਿੱਖ ਹੈ? ਐਡੀ ਵੱਡੀ ਜਿਹੜਾ ਐ ਖੜ ਜਾ ਮਾਰਾ ਮੈਂ ਬੈਠਾ, ਉਹ ਰੌਲਾ ਪਾਉਂਦੇ, ਉਹ ਜੈਲਸ ਕਰਦੇ, ਈਰਖਾ ਕਰਦੇ ਆ, ਸੜਦੇ ਐ। ਤੇ ਬਾਬੇ ਬੁੱਢੇ ਨੇ ਕਹਿਣਾ, ਮਹਾਰਾਜ ਤੁਸੀਂ ਇੱਥੇ ਬੈਠੋ, ਸੰਗਤ ਸਾਂਭੋ, ਅਸੀਂ ਖੜੇ ਆ ਤੁਹਾਡੇ ਨਾਲ। ਐ ਬਾਬਾ ਬੁੱਢਾ ਖੜਿਆ ਰਿਹਾ ਚਟਾਨ ਬਣ ਕੇ। ਐਸਾ ਉਹ ਧੰਨ ਬਾਬਾ ਬੁੱਢਾ। ਇਦਾਂ ਦੇ ਸੇਵਾਦਾਰ ਮੋਤੀ ਰਾਮ ਜੀ ਵਰਗੇ, ਇਹ ਸਾਨੂੰ ਸਾਰਿਆਂ ਨੂੰ ਮਾਣ ਹੈ ਜਿਹੜਾ ਐਡੀ ਵੱਡੀ ਸੇਵਾ ਉਹਨਾਂ ਨੇ ਕੀਤੀ ਹੈ।